ਸਤਿ ਸ਼੍ਰੀ ਅਕਾਲ, TunnChannel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਸ਼੍ਰੀ ਵਿਸ਼ਵਕਰਮਾ ਤੇ ਧੀਮਾਨ ਸਭਾ ਬੰਗਾ ਰੋਡ ਫਗਵਾੜਾ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇੱਕ ਸੌ ਪੰਦਰਵਾਂ ਸ਼੍ਰੀ ਵਿਸ਼ਵਕਰਮਾ ਸਾਲਾਨਾ ਪੂਜਾ ਮਹਾਉਤਸਵ ਸ਼੍ਰੋਮਣੀ ਸ਼੍ਰੀ VishwakarmaMandir ਬੰਗਾ ਰੋਡ ਫਗਵਾੜਾ ਵਿਖੇ ਬੜੀ ਹੀ ਸ਼ਰਧਾ ਨਾਲ ਮਨਾਇਆ ਗਿਆ। ਇਸ ਦੌਰਾਨ ਮਹਿੰਦਰ ਸਿੰਘ ਮਾਨਕੂ ਵੱਲੋਂ ਹਵਨ ਯੱਗ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਸਮਾਗਮ ਦੇ ਮੁੱਖ ਮਹਿਮਾਨ ਰਾਮਗੜ੍ਹੀਆ ਵਿਦਿਅਕ ਅਦਾਰੇ ਦੇ ਚੇਅਰਪਰਸਨ ਮੈਡਮ ਮਨਪ੍ਰੀਤ ਕੌਰ ਭੋਗਲ ਸਨ। ਇਸ ਸਮਾਗਮ ਦੀ ਪ੍ਰਧਾਨਗੀ ਮਨਜਿੰਦਰ ਸਿੰਘ ਸੀਰਾ ਵੱਲੋਂ ਕੀਤੀ ਗਈ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਸਮਾਗਮ ਦੌਰਾਨ ਜਿੱਥੇ ਪ੍ਰਸਿੱਧ ਕਲਾਕਾਰਾਂ ਤੇ ਬੱਚਿਆਂ ਵੱਲੋਂ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ, ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਵੀ ਮੌਜੂਦ ਸਨ। ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਨੂੰ ਅੱਜ ਇਸ ਮੰਦਰ ਵਿੱਚ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਹੈ ਅਤੇ ਉਹਨਾਂ ਨੇ ਮੰਦਰ ਅਤੇ ਹਸਪਤਾਲ ਦੀ ਬਿਹਤਰੀ ਲਈ ਆਪਣੇ ਅਖਤਿਆਰੀ ਫੰਡ ਵਿੱਚੋਂ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਪੰਜਾਬ ਮਹਿੰਦਰ ਭਗਤ ਨੇ ਵੀ ਮੰਦਰ ਵਿਖੇ ਪਹੁੰਚ ਕੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਹਰਜੀ ਮਾਨ, ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ, ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਕਪੂਰਥਲਾ ਦੇ ਬਹਾਦਰ ਸਿੰਘ ਸੰਗਤਪੁਰ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਦਲਜੀਤ ਰਾਜੂ, ਮੇਅਰ ਰਾਮਪਾਲ ਉੱਪਲ, ਗੁਰਜੀਤਪਾਲ ਵਾਲੀਆ, ਕਮਲ ਧਾਲੀਵਾਲ ਤੋਂ ਇਲਾਵਾ ਹੋਰ ਉੱਚ ਸ਼ਖਸੀਅਤਾਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਆਖਿਰ ਵਿੱਚ ਕਮੇਟੀ ਦੇ ਪ੍ਰਧਾਨ ਪ੍ਰਦੀਪ ਧੀਮਾਨ ਵੱਲੋਂ ਸਮੂਹ ਸੰਗਤਾਂ ਨੂੰ ਅਤੇ ਦੇਸ਼ ਵਾਸੀਆਂ ਨੂੰ ਭਗਵਾਨ ਸ਼੍ਰੀ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਆਏ ਹੋਏ ਪਤਵੰਤਿਆਂ ਦਾ ਮਾਣ ਸਨਮਾਨ ਵੀ ਕੀਤਾ ਗਿਆ। ਪੇਸ਼ ਹੈ ਇੱਕ ਰਿਪੋਰਟ।
ਮਾਨਯੋਗ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਰਜਿਸਟਰਡ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਸ਼੍ਰੀ ਪ੍ਰਦੀਪ ਧੀਮਾਨ ਜੀ ਪ੍ਰੈਜ਼ੀਡੈਂਟ, ਸ਼੍ਰੀ ਗੁਰਨਾਮ ਜੁਗਲਾ ਜੀ ਜਨਰਲ ਸੈਕਟਰੀ, ਸ਼੍ਰੀ ਸੁਭਾਸ਼ ਧੀਮਾਨ cashier, Shri S A Dhiman senior vice president, Shri Prashant Dhiman secretary and Jaspal Singh Lal ਸਰਪ੍ਰਸਤ ਤੇ ਐਨ ਆਰ ਆਈ ਭਰਾ ਸਾਡੇ ਸਰਦਾਰ ਮਹਿੰਦਰ ਸਿੰਘ ਜਿਹੜੇ ਕਿ ਬਾਹਰ ਤੋਂ ਆਏ ਹੋਏ ਆ ਅਤੇ ਉਹਨਾਂ ਦੇ ਨਾਲ ਹੀ ਸਰਦਾਰ ਮਨਜਿੰਦਰ ਸਿੰਘ ਸੇਹਰਾ ਅਤੇ ਹੋਰ ਜਿਹੜੇ ਸ਼ਹਿਰ ਦੇ ਡਿਗਨਿਟਰੀਜ਼ ਹੈ, ਮੈਂ ਸਾਰਿਆਂ ਨੂੰ ਅੱਜ ਇਸ ਸ਼ੁਭ ਮੌਕੇ ਤੇ ਸ਼ੁਭਕਾਮਨਾਵਾਂ ਸ਼ੁਭਕਾਮਨਾਵਾਂ ਦਿੰਦੀ ਹਾਂ। ਸਤਿ ਸ੍ਰੀ ਅਕਾਲ ਅਤੇ ਜ਼ੋਰਦਾਰ ਜੈਕਾਰਾ, ਜੈ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ।
ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ।
ਸਨਮਾਨਯੋਗ ਡਿਗਨਿਟਰੀ ਜੋ ਮੰਚ ਤੇ ਬਿਰਾਜਮਾਨ ਨੇ, ਅੱਜ ਦੇ ਮੁੱਖ ਮਹਿਮਾਨ ਮਨਪ੍ਰੀਤ ਕੌਰ ਭੁੱਗਲ ਸਾਹਿਬ, ਮਹਿੰਦਰ ਸਿੰਘ ਜੀ ਮਨਕੂ, ਮਨਜਿੰਦਰ ਸਿੰਘ ਜੀ ਸੀਰਾ, ਪ੍ਰੀਤ ਮਾਨ ਸਾਹਿਬ, ਗੌਤਮ ਲੁੱਟਾ ਜੀ ਲੁੱਟਾ ਜੀ ਜੀ ਸੁਭਾਸ਼ ਜੀ, ਸਾਡੇ ਮਾਨਯ ਐਮਐਲਏ ਸਾਹਿਬ, ਸਾਰੇ ਮੇਰੇ ਸਾਥੀ ਜੀ ਸਾਥੀ ਜਿਹਨੇ ਇਸ ਫੰਕਸ਼ਨ 'ਚ ਪ੍ਰੋਗਰਾਮ ਆਏ ਨੇ, ਸਭ ਦਾ ਇੱਕ ਸੌ ਪੰਦਰਵੇਂ ਪੂਜਾ ਦਿਵਸ ਤੇ ਆਉਣ ਦੀ ਬਹੁਤ ਬਹੁਤ ਸਭ ਨੂੰ ਵਧਾਈ ਹੋ। ਹਰ ਸਾਲ ਦੀ ਤਰ੍ਹਾਂ ਲੰਮਾ ਸਮਾਂ ਮੈਨੂੰ ਹੋਇਆ, ਚਾਲੀ ਸਾਲ ਮੈਨੂੰ ਇੱਥੇ ਆਉਂਦੇ ਨੂੰ ਹੋ ਰਹੇ। ਮੈਂ ਯਾਦ ਕਰਾ ਰਿਹਾ, ਬਹੁਤ ਸਾਰੀਆਂ ਗ੍ਰਾਂਟਾਂ ਅਨਾਉਂਸ ਹੋਈਆਂ ਨੇ ਮੇਰੇ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ।
ਇੱਕ ਜਿਸ ਤਰੀਕੇ ਨਾਲ ਇਹ ਮੰਦਿਰ ਦੇ ਨਾਲ ਨਾਲ ਹਸਪੀਟਲ ਵੀ ਚਲਾ ਰਹੇ ਨੇ ਟੋਟਲੀ ਚੈਰੀਟੇਬਲ ਤਰੀਕੇ ਨਾਲ, ਤੇ ਉਹਦੇ ਵਿੱਚ ਵੱਖਰੀ ਵੱਖਰੀ ਸੇਵਾਵਾਂ ਦੇ ਰਹੇ ਨੇ। ਓਪੀਡੀ ਹੁੰਦੀ ਹੈ ਸਾਢੇ ਤਿੰਨ ਚਾਰ ਸੌ ਦੀ ਹਰ ਰੋਜ਼, ਕੈਂਪ ਲੱਗਦੇ ਨੇ ਵੱਖਰੇ ਵੱਖਰੇ, ਐਮਰਜੈਂਸੀ ਫੈਸਿਲਿਟੀਜ਼ ਵੀ ਹੈਗੀ ਔਰ ਚੈਰੀਟੇਬਲ ਡਾਇਲਿਸਿਸ ਵੀ ਹੁੰਦੀ ਹੈਗੀ ਜਿਹੜਾ ਵੀ ਕਿਡਨੀ ਦੀ ਪ੍ਰੋਬਲਮਸ ਵਾਲਿਆਂ ਨੂੰ, ਤੇ ਪਲੱਸ ਇਹਦੇ ਇਲਾਵਾ ਬਹੁਤ ਹੋਰ ਚੀਜ਼ਾਂ ਕਰ ਰਹੇ ਨੇ, ਉਹਦੇ ਲਈ ਵੀ ਉਹ ਵਧਾਈ ਦੇ ਪਾਤਰ ਹੈਗੇ ਨੇ। ਇਹਦੇ ਨਾਲ ਨਾਲ ਜਿਹੜੇ ਟੈਕਨੀਕਲ ਐਜੂਕੇਸ਼ਨ ਦਾ ਟ੍ਰੇਨਿੰਗ ਸੰਸਥਾਨ ਚਲਾ ਰਹੇ ਹੈਗੇ ਨੇ, ਉਹ ਵੀ ਬਹੁਤ ਹੀ ਕਾਬਿਲ ਤਾਰੀਫ ਹੈਗਾ ਤੇ ਲੋਕਾਂ ਦੀ ਲੋੜਾਂ ਦੇ ਮੁਤਾਬਿਕ ਪੂਰਾ ਉਤਰਦਾ ਹੈਗਾ। ਇੱਕ ਮੈਨੂੰ ਕਮੇਟੀ ਵੱਲੋਂ ਇੱਕ ਡਿਮਾਂਡ ਆਈ ਸੀ ਕਿ ਇਹ ਜਿਹੜਾ ਬੰਗਾ ਰੋਡ ਹੈਗਾ, ਇਹਦਾ ਨਾਮ ਬਦਲ ਕੇ ਸ਼੍ਰੀ VishwakarmaMandir ਮਾਰਗ ਕੀਤਾ ਜਾਵੇ। ਉਹਦੇ ਲਈ ਮੈਂ ਮੁੱਢਲੀ ਗੱਲ ਤੇ ਹਲੇ ਬੈਠੇ ਬੈਠੇ ਆਪਣੀ ਹਾਈ ਕਮਾਂਡ ਤੋਂ ਕਰ ਲਈ ਹੈਗੀ ਤੇ ਉਹਨਾਂ ਵੱਲੋਂ ਬੜਾ ਅੱਛਾ ਹੁੰਗਾਰਾ ਭਰਿਆ ਗਿਆ ਹੈਗਾ ਔਰ ਮੈਨੂੰ ਉਮੀਦ ਹੈਗੀ ਕਿ ਕਮੇਟੀ ਦੇ ਮਾਰਗਦਰਸ਼ਨ ਦੇ ਵਿੱਚ ਮੈਂ ਇਸ ਕੰਮ ਲਈ ਅੱਗੇ ਲਿਜਾ ਕੇ ਇਹਨੂੰ ਪੂਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ ਔਰ ਉਮੀਦ ਆਪਾਂ ਇਹਨਾਂ ਨੂੰ ਪੂਰਾ ਕਰਾ ਲਾਂਗੇ ਕਿ ਇਸ ਬੰਗਾ ਰੋਡ ਦਾ ਨਾਮ ਵਿਸ਼ਵਕਰਮਾ ਮਾਰਗ ਹੋ ਜਾਵੇ।
ਗੁਰਮੁਖ ਜੀ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਥੇ ਆਉਣ ਦੇ ਮੌਕਾ ਦਿੱਤਾ। ਮੈਂ ਇੱਥੇ ਆ ਕੇ ਸਮੂਹ ਸਾਧ ਸੰਗਤ ਦੇ ਅਤੇ ਵਿਸ਼ਵਕਰਮਾ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਿਆ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ, ਇਸ ਪਵਿੱਤਰ ਸਥਾਨ ਤੇ ਹਰ ਸਾਲ ਸਾਰੇ ਦੇਸ਼ ਵਿੱਚੋਂ ਨਹੀਂ, ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕੇ ਜਿੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰਦੀਆਂ, ਉੱਥੋਂ ਹੀ ਸਾਡੇ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹੈਗੀਆਂ।
ਤੇ ਮੈਂ ਜਿੱਥੇ ਆਪਣੇ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਅਤੇ ਸਾਡੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਉਹ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਕਿਉਂਕਿ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਹੀ ਜਿੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਸਦੀਆਂ ਤੋਂ ਉਹਨਾਂ ਦੇ ਆਸ਼ੀਰਵਾਦ ਸਦਕੇ ਜੋ ਅੱਜ ਦੁਨੀਆ ਵਿੱਚ ਅਸੀਂ ਜਿੰਨੀ ਵੀ ਅੱਜ ਕੱਲ੍ਹ ਦੀ ਜਿੰਨੀ ਸਕਿੱਲ ਸਕਿੱਲ ਡਿਵੈਲਪਮੈਂਟ ਦੇਖ ਰਹੇ ਹਾਂ ਔਰ ਜਿੰਨਾ ਵੀ ਆਰਕੀਟੈਕਚਰ ਦਾ ਆਪਾਂ ਕੰਮ ਦੇਖ ਰਹੇ ਹਾਂ, ਉਹ ਸਾਰੀ ਉਹਨਾਂ ਦੀ ਦੇਣ ਹੈ। ਕਿਉਂਕਿ ਜੇਕਰ ਉਹਨਾਂ ਦਾ ਆਸ਼ੀਰਵਾਦ ਨਾ ਹੁੰਦਾ, ਅੱਜ ਜੋ ਅਸੀਂ ਮੋਟਰ ਗੱਡੀਆਂ ਦੇ ਵਿੱਚ ਜਾਂ ਇਲੈਕਟ੍ਰੋਨਿਕ ਯੁੱਗ ਵਿੱਚ ਘੁੰਮ ਰਹੇ ਹਾਂ, ਮੇਰਾ ਖਿਆਲ ਉਹ ਨਹੀਂ ਹੋਣਾ ਸੀਗਾ। ਤਾਂ ਅੱਜ ਸਾਡੀ ਆਪਾਂ ਉਸ ਜੀਵਨ ਦੀ ਕਲਪਨਾ ਕਰ ਸਕਦੇ ਹਾਂ ਜੋ ਕਿ ਸਦੀਆਂ ਪਹਿਲਾਂ ਜਦੋਂ ਕਲਪਨਾ ਸੀ, ਜਦੋਂ ਕਿ ਆਪਾਂ ਆਮ ਜਿਹੜਾ ਪੱਥਰ ਯੁੱਗ ਵਿੱਚ ਰਹਿੰਦੇ ਸੀਗੇ। ਇਸ ਕਰਕੇ ਜਿੱਥੇ ਅੱਜ ਸਾਨੂੰ ਇੱਥੇ ਨਤਮਸਤਕ ਅਤੇ ਆਸ਼ੀਰਵਾਦ ਲੈਣ ਦਾ ਮੌਕਾ ਮਿਲ ਰਿਹਾ, ਉੱਥੇ ਹੀ ਮੈਂ ਸਾਰੇ ਹੀ ਫਗਵਾੜਾ ਵਾਸੀਆਂ ਵਾਸਤੇ ਤੇ ਨਾਲ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਅਸੀਂ ਸਾਰੇ ਹੀ ਜਿੱਥੇ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਇਕੱਠੇ ਹੋਈਏ, ਜਿਸ ਤਰ੍ਹਾਂ ਕਿ ਪੁਰਾਣੇ ਸਮੇਂ ਵਿੱਚ ਹੁੰਦਾ ਸੀ, ਜੇਕਰ ਕਿਸੇ ਪਰਿਵਾਰ ਤੇ ਜਾਂ ਸਾਡੇ ਆਂਢ ਗੁਆਂਢ ਕੋਈ ਦੁੱਖ ਆਉਂਦਾ ਸੀਗਾ ਤਾਂ ਸਾਰੇ ਜਿਹੜੇ ਰਲ ਮਿਲ ਕੇ ਆਪਾਂ ਉਹ ਦੁੱਖ ਨੂੰ ਹੰਢਾਉਂਦੇ ਸੀਗੇ। ਔਰ ਅੱਜ ਦੇਖੀਏ ਤਾਂ ਥੋੜ੍ਹਾ ਜਿਵੇਂ ਜਿਵੇਂ ਅਸੀਂ ਮਟੀਰੀਅਲਿਸਟਿਕ ਯੁੱਗ ਵਿੱਚ ਆ ਗਏ ਹਾਂ ਔਰ ਜਿਵੇਂ ਜਿਵੇਂ ਅਸੀਂ ਐਡਵਾਂਸ ਹੋਏ ਹਾਂ, ਤਰੱਕੀ ਪ੍ਰਾਪਤ ਕੀਤੀ ਹੈ, ਤਾਂ ਅਸੀਂ ਜਿਹੜੀਆਂ ਜੀਵਨ ਦੀਆਂ ਕਦਰਾਂ ਕੀਮਤਾਂ ਹੈਗਾ ਅਸੀਂ ਉਹ ਤੋਂ ਦੂਰ ਚਲੇ ਗਏ ਹਾਂ। ਅੱਜ ਦੇਖੀਏ ਤਾਂ ਆਪਾਂ ਦੇਖਦੇ ਹਾਂ ਕਿ ਸੜਕਾਂ ਦੇ ਉੱਪਰ ਜਿਵੇਂ ਜਿਵੇਂ ਆਬਾਦੀ ਵਧੀ ਹੈ ਤਾਂ ਕਿੰਨੇ ਐਕਸੀਡੈਂਟਸ ਵਗੈਰਾ ਹੁੰਦੇ ਨੇ ਔਰ ਕਿੰਨੇ ਲੋਕਾਂ ਨੂੰ ਸਹਾਇਤਾ ਦੀ ਜ਼ਰੂਰਤ ਹੁੰਦੀ ਹੈ। ਔਰ ਕਈ ਵਾਰ ਉਹਦੇ ਵਿੱਚ ਮੈਂ ਵੀ ਸ਼ਾਮਿਲ ਹੈਗਾ, ਕਿਉਂਕਿ ਆਦਮੀ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਗਈ ਹੈ, ਆਦਮੀ ਰੁਕਣ ਦੀ ਬਜਾਏ, ਦੇਖਣ ਦੀ ਬਜਾਏ ਜਾਂ ਉਸ ਜ਼ਰੂਰਤਮੰਦ ਇਨਸਾਨ ਦੀ ਹੈਲਪ ਕਰਨ ਦੀ ਬਜਾਏ ਆਪਾਂ ਕੋਲ ਦੀ ਲੰਘ ਜਾਂਦੇ ਹਾਂ। ਔਰ ਅੱਜ ਤਾਂ ਸਮਾਂ ਉਹ ਵੀ ਆ ਗਿਆ ਹੈਗਾ ਕਿ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੁੰਦੀ ਹੈ ਤਾਂ ਉਹ ਲੋਕੀ ਜਿਹੜੇ ਹੈਗੇ ਆ ਉਸ ਜਿਹੜਾ ਇੰਜਰਡ ਵਿਅਕਤੀ ਆ ਉਹਨੂੰ ਹੈਲਪ ਦੇਣ ਦੀ ਬਜਾਏ, ਚੱਕਣ ਦੀ ਬਜਾਏ ਜ਼ਿਆਦਾ ਰਿਕਾਰਡਿੰਗ ਕਰਦੇ ਜਾਂ ਵੀਡੀਓ ਫਿਲਮ ਬਣਾਉਂਦੇ ਜਿਹੜਾ ਉਹਦੇ ਵਿੱਚ ਮਸਰੂਫ ਰਹਿੰਦੇ ਨੇ। ਤਾਂ ਇਸ ਕਰਕੇ ਸਮੇਂ ਦੀ ਲੋੜ ਹੈ, ਕਿਉਂਕਿ ਜੇਕਰ ਅਸੀਂ ਨਾ ਵਧੇ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਉੱਧਰ ਨੂੰ ਕਦਮ ਵਧਾ ਰਹੇ ਨੇ।
ਦਿਵਸ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਸ੍ਰਿਸ਼ਟੀ ਕਰਤਾ ਭਗਵਾਨ, ਜਿਨ੍ਹਾਂ ਨੇ ਸ਼ਿਲਪ ਦਾ ਨਾਂ ਪੰਜਾਬ ਵਿੱਚ, ਹਿੰਦੁਸਤਾਨ, ਸਾਰੀ ਦੁਨੀਆ ਨੂੰ ਰਾਹ ਦੱਸਿਆ। ਔਰ ਹਰ ਸਾਲ ਅਸੀਂ ਇੱਥੇ ਇਕੱਠੇ ਹੁੰਦੇ ਹਾਂ। ਇਹ ਬੜਾ ਪ੍ਰਾਚੀਨ ਮੰਦਿਰ ਹੈ, ਇੱਕ ਸੌ ਪੰਦਰਾਂ ਸਾਲ ਪੁਰਾਣਾ, ਔਰ ਇੱਥੇ ਦੂਰੋਂ ਦੂਰੋਂ ਸਾਰੇ ਦੇਸ਼ ਭਰ ਤੋਂ, ਦੁਨੀਆ ਭਰ ਤੋਂ ਲੋਕ ਆਉਂਦੇ ਨੇ ਔਰ ਆਪਣੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ। ਮੈਂ ਜਦ ਤੋਂ ਇੱਥੇ ਆਇਆ ਫਗਵਾੜੇ ਦੇ ਇਸ ਮੰਦਿਰ ਨਾਲ ਜੁੜਿਆ, ਔਰ ਜਿੱਥੇ ਕਦੋਂ ਵੀ ਇੱਥੇ ਆਇਆ, ਜੋ ਮਨ ਸੋਚ ਕੇ ਆਇਆ ਉਹ ਪੂਰਾ ਵੀ ਹੋਇਆ। ਇਸ ਮੰਦਿਰ ਨੇ ਤੋਂ ਜੋ ਮੰਗਿਆ ਉਹ ਮਿਲਿਆ। ਭਗਵਾਨ ਦੀ ਕਿਰਪਾ ਹੈ।
ਹਮੇਸ਼ਾ, ਔਰ ਜੋ ਵੀ ਮੈਨੂੰ ਇਹਨਾਂ ਨੇ ਹੁਕਮ ਕਦੇ ਕੀਤਾ, ਮੈਂ ਕੋਸ਼ਿਸ਼ ਕੀਤੀ ਹੈ ਕਿ ਉਹ ਮੇਰੇ ਮੇਰੇ ਹੱਥੋਂ ਭਗਵਾਨ ਮੇਰੇ ਤੋਂ ਸੇਵਾ ਲੈਣ। ਆਹ ਜਿਹੜੀ ਵੈਨ ਦੀ ਗੱਲ ਕੀਤੀ ਹੈ ਐਂਬੂਲੈਂਸ ਦੀ, ਇਹ ਵੀ ਪੀਲੇ ਵਾਲੀ ਅਸੀਂ ਕੀਤੀ ਸੀ, ਔਰ ਆਕਸੀਜਨ ਦੇ ਕੰਸੈਂਟਰੇਟਰ, ਕੋਈ ਵੀ ਕੰਮ ਇਹ ਕਹਿਣਗੇ, ਮੇਰੇ ਲਈ ਤਾਂ ਹੁਕਮ ਹੁੰਦਾ, ਹੁਕਮ ਨੂੰ ਮੰਨਣਾ ਮੇਰਾ ਫਰਜ਼ ਬਣਦਾ। ਹੁਣੇ ਹੁਣੇ ਸ਼ੋਕ ਜੀ ਜਾ ਜਾ ਰਹੇ ਨੇ ਮੇਰੇ ਛੋਟੇ ਭਾਈ ਸਾਹਿਬ ਨੇ, ਉਹ ਕ- ਨਾਂ ਰੱਖਿਆ ਸੜਕ ਦਾ ਭਗਵਾਨ ਵਿਸ਼ਵਕਰਮਾ ਦੇ ਨਾਂ ਤੇ। ਮੈਂ ਉਹਨਾਂ ਨੂੰ ਕਹਿਣਾ ਸੀ ਵੀ ਨਾਂ ਤਾਂ ਜ਼ਰੂਰ ਰੱਖ ਦਿਓ, ਪਰ ਸੜਕ ਬਣਾ ਵੀ ਜ਼ਰੂਰ ਦਿਓ, ਡਿੱਗਦੇ ਬਹੁਤ ਨੇ ਲੋਕੀ। ਇਹ ਅਸੀਂ ਪਹਿਲਾਂ ਇਹ ਮੰਗ ਕਰਨੀ ਸੀ, ਸੜਕ ਬਣਾ ਕੇ ਫਿਰ ਨਾਂ ਰੱਖਿਓ, ਇਹ ਅਸਲੀ ਗੱਲ ਹੋਣੀ ਸੀ। ਚਲੋ ਉਹ ਜ਼ਰੂਰ ਕਰਨਗੇ। ਹੋਰ ਵੀ ਜਿਹੜੇ ਸਾਡੇ ਐਮਪੀ ਸਾਹਿਬ ਆਉਣਗੇ, ਉਹਨਾਂ ਦੇ ਨਾਲ ਆ ਜਾਓ। ਇਹ ਕਿਰਪਾ ਕਰਕੇ ਸੜਕ ਟੁੱਟੀ ਪਈ ਆ ਬੜੇ ਚਿਰ ਤੋਂ, ਲੋਕੀ ਡਿੱਗਦੇ ਨੇ, ਐਕਸੀਡੈਂਟ ਹੁੰਦੇ ਨੇ, ਤੇ ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਓ ਰਲ ਕੇ ਭਗਵਾਨ ਵਿਸ਼ਵਕਰਮਾ ਦੇ- ਦੇ ਜੀਵਨ ਤੋਂ ਸਿੱਖਿਆ ਲੈ ਕੇ, ਉਹਨਾਂ ਦੀ ਸਿੱਖਿਆ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਧੰਨ।
ਪਤਵੰਤੇ ਸੱਜਣ, ਸਾਹਮਣੇ ਬੈਠੇ ਭੈਣਾਂ ਭਰਾਵੋ, ਬਾਬਾ ਵਿਸ਼ਵਕਰਮਾ ਜੀ ਦਾ ਸਾਡੇ ਤੇ ਬਹੁਤ ਵੱਡਾ ਆਸ਼ੀਰਵਾਦ ਹੈ। ਅੱਜ ਜੇ ਕਿਸੇ ਨੇ ਕੋਈ ਆਨੰਦ ਮਾਣਨਾ ਹੋਵੇ ਤੇ ਉਹ ਵਿਸ਼ਵਕਰਮਾ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਚਾਹੇ ਸਾਨੂੰ ਆਪਣੇ ਘਰਾਂ 'ਚ ਰਹਿਣਾ ਹੋਵੇ ਔਰ ਚਾਹੇ ਇਸ ਤਰ੍ਹਾਂ ਦੇ ਟੈਂਟ ਲਗਾ ਕੇ ਵੀ ਇਹ ਮਾਈਕ ਤੇ ਵੀ ਬੋਲਣਾ ਹੋਵੇ, ਇਹ ਵੀ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਹੈ। ਚਾਹੇ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਆਨੰਦ ਹੋਵੇ, ਸੁੱਖ ਸੁਵਿਧਾਵਾਂ ਦਾ ਸੁੱਖ ਸੁਵਿਧਾਵਾਂ ਦਾ ਜੇ ਕਿਤੇ ਸਾਨੂੰ ਕੁਝ ਫਾਇਦਾ ਮਿਲਦਾ ਹੈ ਤੇ ਉਹ ਸਾਰਾ ਸਾਨੂੰ ਬਾਬਾ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਦਾ ਹੈ। ਸੋ ਆਸ਼ੀਰਵਾਦ ਉਹਨਾਂ ਦਾ ਹਮੇਸ਼ਾ ਸਾਡੇ ਤੇ ਬਣਿਆ ਰਹੇ, ਇਹ ਅਸੀਂ ਬਾਬਾ ਵਿਸ਼ਵਕਰਮਾ ਜੀ ਤੋਂ ਅਸੀਂ ਕਿਰਪਾ ਆਸ਼ੀਰਵਾਦ ਚਾਹੁੰਦੇ ਹਾਂ ਕਿ ਹਮੇਸ਼ਾ ਸਾਡੇ ਸਿਰ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਔਰ ਤੁਸੀਂ ਇਸੇ ਤਰ੍ਹਾਂ ਜਿਹੜੀ ਮੈਨੇਜਮੈਂਟ ਹੈ, ਉਹ ਹੋਰ ਉਹਨਾਂ ਦੇ ਨਾਂ ਨੂੰ ਜਿੰਨਾ ਉਜਾਗਰ ਜਿਹੜਾ ਵੱਧਦਾ ਜਾ ਰਿਹਾ, ਕਿਉਂਕਿ ਹਰ ਸਾਲ ਮੈਂ ਦੇਖਦਾ ਕਿ ਪਹਿਲੇ ਨਾਲੋਂ ਗਿਣਤੀ ਵਧੀ ਹੁੰਦੀ ਜਾਂਦੀ ਹੈ। ਉਹਦਾ ਮਤਲਬ ਹੈ ਕਿ ਜਿਹੜੀ ਮੈਨੇਜਮੈਂਟ ਹੈ, ਉਹ ਇੱਥੇ ਸੇਵਾ ਭਾਵ ਦੇ ਨਾਲ ਕੰਮ ਕਰ ਰਹੀ ਹੈ, ਜਿਹਦਾ ਸਦਕਾ ਲੋਕਾਂ ਦਾ ਇੱਥੇ ਆਉਣਾ ਜਾਣਾ ਵੀ ਵੱਧ ਰਿਹਾ ਹੈ। ਅਗਰ ਮੈਨੇਜਮੈਂਟ ਮਾੜੀ ਹੋਵੇ ਤਾਂ ਫਿਰ ਲੋਕ ਫਾਰਮੈਲਟੀਆਂ ਕਰਕੇ ਚਲੇ ਜਾਂਦੇ ਆ, ਪਰ ਇੱਥੇ ਮੈਨੇਜਮੈਂਟ ਦਾ ਕਰਕੇ ਤਾਂ ਹੀ ਹਰ ਸਾਲ ਮੈਂ ਦੇਖਦਾ ਕਿ ਚਾਹੇ ਮਹਿਮਾਨਾਂ ਦੀ ਗੱਲ ਕਰੀਏ ਤੇ ਚਾਹੇ ਸ਼ਰਧਾਵਾਨ ਉਹਨਾਂ ਦੇ ਸ਼ਰਧਾਲੂਆਂ ਦੀ ਗੱਲ ਕਰੀਏ, ਇਹ ਹਰ ਸਾਲ ਉਹਨਾਂ ਦਾ ਵੱਧਦਾ ਜਾ ਰਿਹਾ ਹੈ ਔਰ ਇਸ ਦਾ ਸਦਕਾ ਜਿਹੜਾ ਹੈ ਮੈਨੇਜਮੈਂਟ ਕਮੇਟੀ ਨੂੰ ਜਾਂਦਾ ਹੈ ਉਹਨਾਂ ਦੀ ਕਿਰਪਾ ਦੇ ਨਾਲ ਹੀ, ਔਰ ਉਹਨਾਂ ਦੇ ਉੱਤੇ ਵੀ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਹੈ ਤਾਂ ਹੀ ਇਹੋ ਜਿਹੀ ਉਹ ਭਾਵਨਾ ਦੇ ਨਾਲ ਕੰਮ ਵੀ ਕਰਦੇ ਨੇ, ਸ਼ਰਧਾ ਦੇ ਨਾਲ ਕੰਮ ਕਰਦੇ ਨੇ। ਸੋ ਮੈਂ ਸਾਰਿਆਂ ਦਾ ਦਿਲੋਂ ਤੋਂ ਦਿਲੀ ਧੰਨਵਾਦ ਵੀ ਕਰਦਾ ਔਰ ਵਾਹਿਗੁਰੂ ਜੀ ਪਰਮਾਤਮਾ ਤੋਂ ਵਿਸ਼ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਨੂੰ ਹੋਰ ਤਾਕਤ ਮਿਲੇ, ਹੋਰ ਸ਼ਕਤੀ ਮਿਲੇ, ਤਾਂ ਕਿ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਔਰ ਮੇਰੇ ਨਾਲ ਵਿਸ਼ੇਸ਼ ਰੂਪ 'ਚ ਤੇਜਸਵੀ ਭਾਰਦਵਾਜ ਜੀ, ਜਿਹੜੇ ਸਾਡੇ ਸਟੇਟ ਐਗਜ਼ੀਕਿਊਟਿਵ ਮੈਂਬਰ ਨੇ ਭਾਰਤੀ ਜਨਤਾ ਪਾਰਟੀ ਦੇ, ਬਲਵਿੰਦਰ ਠਾਕੁਰ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਜ਼ਿਲ੍ਹੇ ਦੇ, ਔਰ ਆਸ਼ੂ ਸਾਂਪਲਾ ਜੀ, ਮਹਿੰਦਰਪਾਲ ਥਾਪਰ ਜੀ ਔਰ ਸਾਰੇ ਸਾਡੇ ਬਾਲੀ ਸਾਹਿਬ, ਰਾਮ ਸਾਂਪਲਾ ਜੀ, ਬਹੁਤ ਸਾਰੇ ਲੋਕ ਨਾਲ ਆਏ। ਮੈਂ ਉਹਨਾਂ ਵੱਲੋਂ ਮੈਨੇਜਮੈਂਟ ਦਾ ਧੰਨਵਾਦ ਵੀ ਕਰਦਾ ਕਿ ਸਾਨੂੰ ਇੱਥੇ ਮਾਣ ਬਖਸ਼ਦੇ ਨੇ ਔਰ ਸਾਨੂੰ ਬਾਬਾ ਵਿਸ਼ਵਕਰਮਾ ਦੇ ਚਰਨਾਂ 'ਚ ਜੋੜਦੇ ਨੇ। ਸੋ ਇਹਨਾਂ ਨਾਲ ਮੈਂ ਫਿਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।
ਹਾਂ, ਉਤਸਵ ਜੋ ਹਰ ਸਾਲ ਆਪਾਂ ਮਨਾਉਂਦੇ ਆ, ਉਹਦੇ ਸੰਬੰਧ ਦੇ ਵਿੱਚ ਆਪਣੇ ਵਡੇਰਿਆਂ ਨੂੰ, ਜਿਨ੍ਹਾਂ ਨੇ ਸਾਨੂੰ ਕਿਰਤ ਕਰਨ ਦੀ ਜਾਚ ਦੱਸੀ ਆ, ਸਾਨੂੰ ਦੁਨੀਆ 'ਚ ਵਿਚਰਨ ਦੀ ਜਾਚ ਦੱਸੀ ਆ, ਸਾਨੂੰ ਦੁਨੀਆ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਲਿਆਉਣ ਦੇ ਵਿੱਚ ਜੋ ਉਹਨਾਂ ਦੀ ਕਿਰਪਾ ਸਾਡੇ ਤੇ ਆ, ਅੱਜ ਆਪਾਂ ਜਿੰਨੇ ਵੀ ਬੈਠੇ ਆ, ਆਪਣੀ ਇਹ ਕਿਰਤ ਕਮਾਈ ਕਰਕੇ ਆਪਾਂ ਮਸ਼ੀਨਰੀ ਦੇ ਯੁੱਗ ਦੇ ਵਿੱਚ ਆਪਾਂ ਸਭ ਤੋਂ ਅੱਗੇ ਹੋਏ ਆ, ਤੇ ਉਹਦੇ ਦੀ ਬਾਬਾ ਵਿਸ਼ਵਕਰਮਾ ਜੀ ਦੀ ਬਹੁਤ ਕਿਰਪਾ ਆ। ਤੇ ਉਹਨਾਂ ਅੱਗੇ ਮੇਰੀ ਬੇਨਤੀ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਆਪ ਦੇ ਬੱਚੇ, ਆਪ ਦੀਆਂ ਬੱਚੀਆਂ ਆਪ ਤੋਂ ਆਸ਼ੀਰਵਾਦ ਲੈਣ ਆਈਆਂ ਨੇ, ਇਹਨਾਂ ਦੀ ਪਰਿਵਾਰ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਇਹਨਾਂ ਦੇ ਪਰਿਵਾਰਾਂ ਤੇ ਖੁਸ਼ਹਾਲੀ ਬਖਸ਼ਿਸ਼ ਕਰਨੀ, ਇਹਨਾਂ ਦੇ ਕਿੱਤੇ ਦੇ ਵਿੱਚ ਵਾਧਾ ਕਰਨਾ। ਸਾਰਿਆਂ ਨੂੰ ਮੈਂ ਬਾਬਾ ਵਿਸ਼ਵਕਰਮਾ ਜੀ ਦੇ ਮਹਾਕੁੰਭ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਭਗਵਾਨ ਵਿਸ਼ਵਕਰਮਾ ਜੀ, ਜਿਨ੍ਹਾਂ ਨੇ ਸਾਨੂੰ ਔਜ਼ਾਰ ਦਿੱਤੇ ਨੇ, ਟੂਲਸ, ਕਰਮਠ ਹੋਣ ਦਾ ਇੱਕ ਸਾਨੂੰ ਉਹਨਾਂ ਨੇ ਅਕੀਦਾ ਦਿੱਤਾ ਹੈ ਕਿ ਅਸੀਂ ਕਰਮ ਕਰਨਾ ਹੈ, ਕਰਮ ਕਰਕੇ ਪੂਰੇ ਬ੍ਰਹਮੰਡ ਦੇ ਵਿੱਚ, ਪ੍ਰਿਥਵੀ ਦੇ ਉੱਤੇ ਹੋਰ ਵੀ ਜ਼ਿਆਦਾ ਆਧੁਨਿਕਤਾ ਲੈ ਕੇ ਆਉਣੀ ਹੈ, ਮਾਡਰਨਾਈਜੇਸ਼ਨ ਕਰਨੀ ਹੈ, ਟੈਕਨੋਲੋਜੀ ਦੇ ਵਿੱਚ ਐਡਵਾਂਸਮੈਂਟ ਕਰਨੀ ਹੈ। ਭਗਵਾਨ ਵਿਸ਼ਵਕਰਮਾ ਜੀ ਪੁਰਾਣਿਕ ਗ੍ਰੰਥਾਂ ਦੇ ਹਿਸਾਬ ਦੇ ਨਾਲ ਸੋਨੇ ਦੀ ਲੰਕਾ ਦੀ ਸਿਰਜਣਾ ਕੀਤੀ, ਦਵਾਰਕਾ ਜੀ ਦੀ ਸਿਰਜਣਾ ਕੀਤੀ, ਹੋਰ ਵੀ ਜਿੱਥੇ ਕਿਤੇ ਵੀ ਹਜ਼ਾਰਾਂ ਸਾਲ ਪੁਰਾਣੀਆਂ ਇਮਾਰਤਾਂ ਤੁਸੀਂ ਦੇਖਦੇ, ਉਹ ਭਗਵਾਨ ਵਿਸ਼ਵਕਰਮਾ ਜੀ ਦੇ ਪੈਰੋਕਾਰ ਜਾਂ ਉਹਨਾਂ ਦੇ ਆਪਣੇ ਹੱਥੀਂ ਬਣੀਆਂ ਹੈ। ਸੂਰਜ ਮੰਦਿਰ ਵੀ ਤੁਸੀਂ ਵੇਖ ਸਕਦੇ ਹੋ। ਸੋ ਅੱਜ ਤੁਸੀਂ ਸਾਰੇ ਇੱਥੇ ਪੁੱਜੇ ਹੋ ਭਗਵਾਨ ਵਿਸ਼ਵਕਰਮਾ ਜੀ ਦੀ ਪੂਜਾ ਕਰਨ ਦੇ ਲਈ। ਸਾਲ ਦੇ ਵਿੱਚ ਸਿਰਫ ਇੱਕ ਹੀ ਦਿਨ ਹੁੰਦਾ ਹੈ ਜਿਹੜਾ ਵਿਸ਼ਰਾਮ ਦਿੱਤਾ ਜਾਂਦਾ ਹੈ ਟੂਲਸ ਨੂੰ, ਔਰ ਦੂਸਰੇ ਦਿਨ ਫਿਰ ਅਰਦਾਸ ਕਰਕੇ ਫਿਰ ਦੁਬਾਰਾ ਜੀ ਕੰਮ ਜਿਹੜਾ ਹੈ ਸ਼ੁਰੂ ਕੀਤਾ ਜਾਂਦਾ।